ਅਸੀਂ ਅਕਸਰ ਸੁਣਦੇ ਹਾਂ ਕਿ ਹਰੀ ਸਿੰਘ ਨਲੂਆ ਜੀ ਜੇ ਨਾ ਹੁੰਦੇ ਤਾਂ ਖਾਲਸਾ ਰਾਜ ਦਾ ਇੰਨਾ ਵਿਸਥਾਰ ਨਾ ਹੁੰਦਾ। ਇਸ ਗੱਲ ਦੇ ਵਿੱਚ ਵੈਸੇ ਕੋਈ ਦੋ ਰਾਏ ਵੀ ਨਹੀਂ, ਇਹ ਗੱਲ ਬਿਲਕੁਲ ਸਹੀ ਹੈ ਕਿ ਹਰੀ ਸਿੰਘ ਨਲੂਆ ਜੀ ਨੇ ਖਾਲਸਾ ਰਾਜ ਦਾ ਬਹੁਤ ਵਿਸਥਾਰ ਕੀਤਾ। ਪਰ ਖਾਲਸਾ ਰਾਜ ਦੇ ਵਿੱਚ ਸਿਰਫ ਹਰੀ ਸਿੰਘ ਨਲੂਆ ਜੀ ਹੀ ਨਹੀਂ, ਸਗੋਂ ਬਹੁਤ ਸਾਰੇ ਇਸ ਤਰ੍ਹਾਂ ਦੇ ਜਰਨੈਲ ਸੀ ਜਿਨ੍ਹਾਂ ਦੇ ਬਾਰੇ ਅੱਜ ਤੁਹਾਨੂੰ ਅਸੀਂ ਦੱਸਾਂਗੇ, ਕਿਉਂਕਿ ਇਹਨਾਂ ਜਰਨੈਲਾਂ ਦੇ ਬਾਰੇ ਸਾਨੂੰ ਬਹੁਤ ਘੱਟ ਸੁਣਨ ਪੜ੍ਹਨ ਦੇ ਵਿੱਚ ਮਿਲਦਾ। ਅੱਜ ਤੁਹਾਨੂੰ ਅਸੀਂ ਇੱਕ ਅਜਿਹੇ ਯੋਧੇ ਜਰਨੈਲ ਦੇ ਬਾਰੇ ਦੱਸਾਂਗੇ ਜਿਸ ਦਾ ਨਾਮ ਸੀ ਪੰਜ ਹੱਥਾ। ਇਸ ਦਾ ਨਾਮ ਪੰਜ ਹੱਥਾ ਕਿਵੇਂ ਪਿਆ, ਇਸ ਬਾਬਤ ਅਸੀਂ ਤੁਹਾਨੂੰ ਇਤਿਹਾਸ ਤੋਂ ਜਾਣੂ ਕਰਵਾਵਾਂਗੇ। ਅਸਲ ਦੇ ਵਿੱਚ ਇਹਨਾਂ ਦਾ ਨਾਮ ਸੀ ਨਿਧਾਨ ਸਿੰਘ, ਪਰ ਇਹ ਇੱਕ ਅਜਿਹਾ ਯੋਧਾ ਸੀ ਜਿਸ ਦਾ ਸਾਰਾ ਜੀਵਨ ਹੀ ਜੰਗਾਂ ਯੁੱਧਾਂ ਦੇ ਵਿੱਚ ਨਿਕਲ ਗਿਆ। ਲੜਾਈਆਂ ਲੜਨ ਦਾ ਇੰਨਾ ਕੁ ਜ਼ਿਆਦਾ ਤਜਰਬਾ ਹੋ ਗਿਆ ਸੀ ਕਿ ਤਲਵਾਰਾਂ ਅਤੇ ਘੋੜ ਸਵਾਰੀ ਮੈਦਾਨੇ ਜੰਗ ਦੇ ਵਿੱਚ ਇਸ ਤਰੀਕੇ ਨਾਲ ਕਰਦੇ ਸੀ ਕਿ ਮੰਨੋ ਜਿਵੇਂ ਕੋਈ ਵੱਡਾ ਤੂਫਾਨ ਆ ਰਿਹਾ ਹੋਵੇ, ਐਵੇਂ ਗਰਜ ਕੇ ਆਉਂਦੇ ਹੁੰਦੇ ਸੀ ਮੈਦਾਨ ਦੇ ਵਿੱਚ ਅਤੇ ਦੁਸ਼ਮਣਾਂ ਤੇ ਟੁੱਟ ਕੇ ਪੈ ਜਾਂਦੇ ਸੀ। ਕਿਹਾ ਜਾਂਦਾ ਕਿ ਇਹਨਾਂ ਦੇ ਸਰੀਰ ਦੇ ਉੱਤੇ 1 ਇੰਚ ਵੀ ਹਿੱਸਾ ਬਾਕੀ ਨਹੀਂ ਬਚਿਆ ਸੀ ਜਿੱਥੇ ਜ਼ਖਮ ਨਾ ਹੋਇਆ ਹੋਵੇ। ਇੰਨਾ ਬੁਰੀ ਤਰ੍ਹਾਂ ਦੇ ਨਾਲ ਸਰੀਰ ਜਿਹੜਾ ਛੰਨੀ ਹੋਇਆ ਹੋਇਆ ਸੀ, ਹਰ ਇੱਕ ਬੋਡੀ ਦੇ ਪਾਰਟ ਦੇ ਉੱਤੇ ਜ਼ਖਮਾਂ ਦੇ ਨਿਸ਼ਾਨ ਹੁੰਦੇ ਸੀ। ਹੁਣ ਤੁਹਾਨੂੰ ਦੱਸਾਂਗੇ ਕਿ ਇਹਨਾਂ ਨੂੰ ਪੰਜ ਹੱਥਾ ਕਿਉਂ ਕਿਹਾ ਜਾਂਦਾ ਸੀ ਅਤੇ ਪੰਜ ਹੱਥਾ ਕਿਸ ਨੇ ਖਿਤਾਬ ਦਿੱਤਾ ਸੀ। ਇੱਕ ਜੰਗ ਹੋਈ, ਨਿਧਾਨ ਸਿੰਘ ਨੂੰ ਪੰਜ ਲੰਬੇ ਉੱਚੇ ਪਠਾਣਾਂ ਨੇ ਘੇਰ ਲਿਆ ਸੀ। ਪਠਾਣ ਆਪਣੀ ਤਾਕਤ ਕਰਕੇ ਜਾਣੇ ਜਾਂਦੇ ਸੀ। ਇੱਕ ਅਜਿਹੀ ਕੌਮ ਸੀ Maharaja Ranjit Singh ਦੇ ਸਮੇਂ ਵਿੱਚ ਪਠਾਣਾਂ ਦੀ, ਜੋ sikh raj ਨੂੰ ਅਸਲ ਦੇ ਵਿੱਚ ਟੱਕਰ ਦਿੰਦੀ ਸੀ। ਇਸ ਕੌਮ ਦੇ ਵੀ ਬਹੁਤ ਤਕੜੇ ਜਰਨੈਲ ਹੋਇਆ ਕਰਦੇ ਸੀ, 7-7 ਫੁੱਟ ਦੇ, ਇਸ ਤੋਂ ਵੀ ਜ਼ਿਆਦਾ ਜ਼ਿਆਦਾ ਲੰਬੇ, ਵੱਡੀਆਂ ਵੱਡੀਆਂ ਬਾਹਾਂ ਵਾਲੇ, ਮਾਨੋ ਜਿਵੇਂ ਹਾਥੀਆਂ ਜਿੰਨਾ ਜ਼ੋਰ ਹੋਵੇ ਬਾਹਾਂ 'ਚ, ਇਦਾਂ ਦੇ ਜਰਨੈਲ ਸੀ ਅਫਗਾਨੀਆਂ ਦੇ। ਅਜਿਹੇ ਪਠਾਣਾਂ ਨੇ ਘੇਰ ਲਿਆ ਸੀ ਨਿਧਾਨ ਸਿੰਘ ਨੂੰ। ਅੱਗੋਂ ਤੁਸੀਂ ਦੇਖੋ ਵੀ ਨਿਧਾਨ ਸਿੰਘ ਕਿੰਨਾ ਕੁ ਤਾਕਤਵਰ ਹੋਊਗਾ ਜਿਸਨੇ ਸਿਰਫ 5 ਮਿੰਟ ਲਾਏ ਇਹਨਾਂ ਪੰਜ ਵੱਡੇ ਵੱਡੇ ਯੋਧੇ ਪਠਾਣਾਂ ਨੂੰ ਇੱਕੋ ਝਟਕੇ ਦੇ ਵਿੱਚ ਪਰਲੋਕ ਪਹੁੰਚਾਤਾ ਸੀ। ਤੇ ਜਦੋਂ ਫਿਰ Maharaja Ranjit Singh ਨੂੰ ਪਤਾ ਲੱਗਦਾ ਕਿ ਨਿਧਾਨ ਸਿੰਘ ਇੰਨੀ ਬਹਾਦਰੀ ਦੇ ਨਾਲ ਲੜਿਆ, ਤਾਂ ਰਣਜੀਤ ਸਿੰਘ ਨੇ ਇਹਨਾਂ ਨੂੰ ਆਪਣੀ ਗਲਵੱਕੜੀ ਦੇ ਵਿੱਚ ਲੈ ਲਿਆ ਅਤੇ ਕਿਹਾ ਕਿ ਇਹ ਕੰਮ ਕੋਈ ਦੋ ਹੱਥਾਂ ਵਾਲਾ ਨਹੀਂ, ਇਹ ਤਾਂ ਮੇਰਾ ਪੰਜ ਹੱਥਾ ਜਰਨੈਲ ਹੈ। ਇਸ ਤੋਂ ਬਾਅਦ ਫਿਰ ਜਰਨੈਲ ਨਿਧਾਨ ਸਿੰਘ ਨੂੰ ਪੰਜ ਹੱਥਾ ਕਿਹਾ ਜਾਣ ਲੱਗਿਆ। ਇਸ ਨਾਮ ਦੇ ਫਿਰ ਬਹੁਤ ਚਰਚੇ ਹੋਏ, ਦੂਰ ਦੁਰਾਡੇ ਤੱਕ ਚਰਚੇ ਹੋਏ। ਇਸ ਤੋਂ ਬਾਅਦ ਇੱਕ ਕਿੱਸਾ ਤੁਹਾਨੂੰ ਹੋਰ ਦੱਸਦੇ ਹਾਂ। ਇੱਕ ਵਾਰ ਦਿੱਲੀ ਦਾ ਗਵਰਨਰ Maharaja Ranjit Singh ਨੂੰ ਮਿਲਣ ਵਾਸਤੇ ਲਾਹੌਰ ਆਉਂਦਾ। ਗੱਲਾਂ ਬਾਤਾਂ ਹੁੰਦੀਆਂ ਤੇ ਗੱਲਾਂ ਗੱਲਾਂ ਦੇ ਵਿੱਚ ਕਹਿੰਦਾ ਕਿ ਮੈਂ ਤੁਹਾਡੇ ਜਰਨੈਲ ਜਿਸ ਦਾ ਨਾਮ ਪੰਜ ਹੱਥਾ, ਉਹਦੀ ਬਹੁਤ ਚਰਚਾ ਸੁਣੀ ਹੈ ਤੇ ਮੈਂ ਉਹਨੂੰ ਮਿਲਣਾ ਵੀ ਚਾਹੁੰਦਾ।
ਉਹ ਕਹਿੰਦਾ ਵੀ ਅਸੀਂ ਉਸ ਪੰਜ ਹੱਥਾਂ ਵਾਲੇ ਜਰਨੈਲ ਨੂੰ ਮਿਲਣਾ ਚਾਹੁੰਦੇ ਹਾਂ। ਤੇ Maharaja Ranjit Singh ਕਹਿੰਦੇ ਕਿ ਮਿਲ ਲਓ, ਨਾਲ ਹੀ ਖੜਾ ਹੈ, ਉਹ ਕੋਲ ਹੀ ਖੜੇ ਸੀ Maharaja Ranjit Singh ਹੋਰਾਂ ਦੇ। ਤੇ ਜਦੋਂ ਫਿਰ ਅੰਗਰੇਜ਼ ਗਵਰਨਰ ਦੇਖਦਾ ਕਿ ਇਹ ਪੰਜ ਹੱਥਾਂ ਵਾਲਾ ਜਰਨੈਲ ਆ, ਤਾਂ ਉਹਨੂੰ ਦੇਖ ਕੇ ਹੱਸਣ ਲੱਗ ਪੈਂਦੇ ਆ ਤੇ ਮਜ਼ਾਕੀਆ ਲਹਿਜੇ ਦੇ ਵਿੱਚ ਕਹਿੰਦੇ ਆ ਕਿ ਇਹ ਤਾਂ ਪੰਜ ਹੱਥਾਂ ਵਾਲਾ ਨਹੀਂ, ਇਹਦੇ ਤਾਂ ਦੋ ਹੱਥ ਨੇ। ਫਿਰ Maharaja Ranjit Singh ਉਹਨੂੰ ਜਵਾਬ ਦਿੰਦੇ ਨੇ ਕਿ ਤੂੰ ਸ਼ੁਕਰ ਕਰ, ਇਹਦੇ ਤੂੰ ਸਿਰਫ ਦੋ ਹੱਥ ਹੀ ਦੇਖੇ ਆ, ਜੇਕਰ ਤੂੰ ਇਸ ਦੇ ਪੰਜ ਹੱਥ ਦੇਖ ਲਏ ਤਾਂ ਤੂੰ ਕੁਝ ਹੋਰ ਦੇਖਣ ਦੇ ਕਾਬਲ ਨਹੀਂ ਰਹਿਣਾ। ਅਸਲ ਦੇ ਵਿੱਚ ਹਰੀ ਸਿੰਘ ਨਲੂਆ ਦੀ ਜਿਹੜੀ ਫੌਜ ਸੀ ਉਸ ਦਾ ਵੱਡਾ ਜਰਨੈਲ ਸੀ ਇਹ ਨਿਧਾਨ ਸਿੰਘ, ਜਿਸ ਨੂੰ Maharaja Ranjit Singh ਨੇ ਪੰਜ ਹੱਥਾਂ ਦਾ ਖਿਤਾਬ ਦਿੱਤਾ ਸੀ। ਇੱਕ ਤੁਹਾਨੂੰ ਹੋਰ ਸੁਣਾਉਂਦੇ ਆ ਨਿਧਾਨ ਸਿੰਘ ਪੰਜ ਹੱਥਾਂ ਦੇ ਨਾਲ ਜੁੜਿਆ ਕਿੱਸਾ। ਨਿਧਾਨ ਸਿੰਘ ਕੇਵਲ ਜੰਗਾਂ ਯੁੱਧਾਂ ਦਾ ਮਾਹਿਰ ਨਹੀਂ ਸੀ, ਸਗੋਂ ਸੂਝਵਾਨ ਅਤੇ ਬੁੱਧੀਮਾਨ ਵੀ ਸੀ। ਜਦੋਂ ਇੱਕ ਵਾਰ ਕਸ਼ਮੀਰ ਦੇ ਵਿੱਚ ਵਿਲੀਅਮ ਵੈਂਟਿਕ ਦੇ ਨਾਲ ਮੁਲਾਕਾਤ ਹੋਣੀ ਸੀ ਤਾਂ Maharaja Ranjit Singh ਨੇ ਸੋਚਿਆ ਵੀ ਅਜਿਹੇ ਕਿਹੜੇ ਯੋਧਿਆਂ ਨੂੰ ਭੇਜਿਆ ਜਾਵੇ ਜਿਹੜੇ ਹਾਜ਼ਰ ਜਵਾਬੀ ਦੇ ਵਿੱਚ ਨਿਪੁੰਨ ਹੋਣ ਅਤੇ ਉਸ ਨੂੰ ਵਧੀਆ ਰਾਏ ਜਿਹੜੀ ਆ ਦੇ ਸਕਣ, ਇੱਕ ਵਧੀਆ ਮੀਟਿੰਗ ਹੋ ਸਕੇ, ਕੋਈ ਵਧੀਆ ਸੰਧੀ ਨਿਕਲ ਸਕੇ। ਤਾਂ ਇੱਕ ਨਾਮ ਆਉਂਦਾ ਹਰੀ ਸਿੰਘ ਨਲੂਆ ਦਾ, ਜਿਨ੍ਹਾਂ ਨੂੰ ਬਹੁਤ ਬੁੱਧੀਮਾਨ ਸਮਝਿਆ ਜਾਂਦਾ ਸੀ, ਤੇ ਉਹਨਾਂ ਦੇ ਨਾਲ ਨਿਧਾਨ ਸਿੰਘ ਪੰਜ ਹੱਥਾਂ ਨੂੰ ਵੀ Maharaja Ranjit Singh ਨੇ ਭੇਜਿਆ ਸੀ ਔਰ ਇਹਨਾਂ ਨੇ ਫਿਰ ਉੱਥੇ ਆਪਣੀ ਬੜੀ ਦ੍ਰਿੜਤਾ ਦੇ ਨਾਲ ਰਾਏ ਰੱਖੀ ਸੀ। ਇੱਕ ਵਾਰ ਫਿਰ ਅਟਕ ਦਾ ਯੁੱਧ ਹੋਇਆ, ਅਟਕ ਨੂੰ ਜਿੱਤਣਾ ਸੀ। Maharaja Ranjit Singh ਦੀ ਦਿਲੀ ਖੁਆਇਸ਼ ਸੀ ਕਿ ਅਟਕ ਦਾ ਕਿਲ੍ਹਾ ਜਿਹੜਾ ਉਸ ਤੇ ਕਬਜ਼ਾ ਕਰਨਾ, ਤੇ ਬਾਬਾ ਫੂਲਾ ਸਿੰਘ ਜੀ ਦੀ ਇਹਦੇ ਵਿੱਚ ਸਹਾਇਤਾ ਲਿੱਤੀ ਸੀ। ਬਾਬਾ ਫੂਲਾ ਸਿੰਘ ਜੀ ਕੌਣ ਹੋਏ ਨੇ ਅਸੀਂ ਸਾਰੇ ਜਾਣਦੇ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਏ ਨੇ ਅਤੇ ਅਕਾਲ ਫੌਜ ਦੇ ਮੋਢੀ ਬਾਬਾ ਫੂਲਾ ਸਿੰਘ। ਜਦੋਂ ਕਿਤੇ ਅਜਿਹੀ ਜੰਗ ਹੋਣੀ ਜਿੱਥੇ ਮੌਤ ਹੀ ਮੌਤ ਦਿਸਦੀ ਹੁੰਦੀ ਸੀ ਕਿ ਇੱਥੇ ਜਾਣਾ ਮੌਤ ਦੇ ਘਾਟ ਉਤਰਨ ਵਾਲੀ ਗੱਲ ਹੈ, ਉਸ ਜਗ੍ਹਾ ਦੇ ਉੱਤੇ ਅਕਾਲੀ ਬਾਬਾ ਫੂਲਾ ਸਿੰਘ ਆਪਣੀ ਫੌਜ ਲੈ ਕੇ ਜਾਇਆ ਕਰਦੇ ਸੀ, ਟੁੱਟ ਕੇ ਪੈ ਜਾਂਦੇ ਸੀ ਦੁਸ਼ਮਣਾਂ ਦੇ ਉੱਤੇ ਤੇ ਬਿਨਾਂ ਕਿਸੇ ਰੂਲ ਰੈਗੂਲੇਸ਼ਨ ਦੇ ਜਿਹੜਾ ਵੀ ਹਥਿਆਰ ਇਹਨਾਂ ਦੇ ਹੱਥ ਵਿੱਚ ਹੁੰਦਾ ਸੀ ਬਸ ਦੁਸ਼ਮਣਾਂ ਨੂੰ ਵੱਢਦੇ ਜਾਇਆ ਕਰਦੇ ਸੀ ਬਾਬਾ ਫੂਲਾ ਸਿੰਘ ਜੀ। ਇਹਨਾਂ ਦੇ ਇਤਿਹਾਸ ਨਾਲ ਰਿਲੇਟਡ ਅਸੀਂ ਇੱਕ ਵੀਡੀਓ ਅਲੱਗ ਤੋਂ ਬਣਾ ਕੇ ਚੈਨਲ ਤੇ ਪਾਈ ਹੋਈ ਆ, ਤੁਸੀਂ ਉਹ ਵੀ ਜ਼ਰੂਰ ਦੇਖ ਸਕਦੇ ਹੋ। ਤਾਂ ਅਟਕ ਦੀ ਲੜਾਈ ਹੋ ਰਹੀ ਹੈ। ਅਟਕ ਦੀ ਲੜਾਈ ਦੇ ਵਿੱਚ ਸਭ ਤੋਂ ਅੱਗੇ ਬਾਬਾ ਫੂਲਾ ਸਿੰਘ ਜੀ ਲੱਗ ਕੇ ਦੁਸ਼ਮਣਾਂ ਦੇ ਨਾਲ ਲੋਹਾ ਲੈ ਰਹੇ ਨੇ, ਜੰਗ ਕੀਤੀ ਜਾ ਰਹੀ ਹੈ। ਪਰ ਉਧਰ ਅਫਗਾਨਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ, ਜਿਸ ਕਰਕੇ Maharaja Ranjit Singh ਫਿਰ ਕੀ ਕਰਦੇ ਨੇ, ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਮਦਦ ਵਾਸਤੇ ਕੁਝ ਸਿੱਖ ਨਾਲ ਭੇਜਦੇ ਨੇ ਨਿਧਾਨ ਸਿੰਘ ਪੰਜ ਹੱਥਾਂ ਦੇ। ਇੱਥੇ ਹਜੇ ਉਹਨੂੰ ਪੰਜ ਹੱਥਾਂ ਦਾ ਖਿਤਾਬ ਨਹੀਂ ਮਿਲਿਆ ਸੀ, ਸਿਰਫ ਨਿਧਾਨ ਸਿੰਘ ਸੀ।
ਤਾਂ Maharaja Ranjit Singh ਜਿਹੜੇ ਆ ਉਹ ਉਡੀਕ ਰਹੇ ਸੀ ਸੈਨਾ ਨੂੰ ਕਿ ਜਦੋਂ ਸੈਨਾ ਆਊਗੀ ਤਾਂ ਮੈਂ ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਮਦਦ ਵਾਸਤੇ ਉਹਨਾਂ ਨੂੰ ਭੇਜੂੰਗਾ। ਪਰ ਕੋਈ ਕਾਰਨ ਹੋਏ ਸੈਨਾ ਜਿਹੜੀ ਆ ਉਹ ਆਉਣ ਵਿੱਚ ਦੇਰੀ ਕਰ ਰਹੀ ਸੀ। ਤਾਂ ਜਿੰਨੇ ਕੁ ਸਿੱਖ ਉਹਨਾਂ ਦੇ ਕੋਲ ਇਸ ਵਕਤ ਮੌਜੂਦ ਸੀਗੇ, ਫੌਜ ਦੇ ਜਿਹੜੇ ਜਰਨੈਲ ਉਹਨਾਂ ਦੇ ਕੋਲ ਮੌਜੂਦ ਖੜ੍ਹੇ ਸੀ, ਤਾਂ ਨਿਧਾਨ ਸਿੰਘ ਨੂੰ ਉਹ ਫੌਜੀ ਜਰਨੈਲ ਨਾਲ ਦੇ ਕੇ ਅਕਾਲੀ ਬਾਬਾ ਫੂਲਾ ਸਿੰਘ ਦੀ ਮਦਦ ਵਾਸਤੇ ਭੇਜ ਦਿੰਦੇ ਆ। ਤੇ ਫਿਰ ਨਿਧਾਨ ਸਿੰਘ ਪੰਜ ਹੱਥਾ ਜਿਸ ਨੂੰ ਖਿਤਾਬ ਮਿਲਣਾ ਸੀ, ਉਹ ਇਸੇ ਜੰਗ ਦੇ ਵਿੱਚ ਮਿਲਿਆ ਸੀ। ਨਿਧਾਨ ਸਿੰਘ ਜੈਕਾਰੇ ਲਾ ਕੇ ਆਪਣੇ ਉਹ ਟੁਕੜੀ ਨੂੰ ਨਾਲ ਲੈ ਕੇ ਤੂਫਾਨ ਵਾਂਗ ਵਰਦਾ ਤੇ ਮੈਦਾਨ ਦੇ ਵਿੱਚ ਜਾ ਕੇ ਤੜਥੱਲੀ ਮਚਾ ਦਿੰਦੇ ਆ। ਪਰ ਅਫਗਾਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੋਣ ਦੇ ਕਰਕੇ ਉਹਨਾਂ ਦੇ ਨਾਲ ਇਕੱਠੇ ਹੀ ਝੁੰਡ ਪਠਾਣਾਂ ਦੇ ਉਹਨਾਂ ਦੇ ਉੱਤੇ ਹਮਲਾ ਕਰ ਰਹੇ ਸੀ। ਤੇ ਔਰ ਇਸ ਲੜਾਈ ਦੇ ਵਿੱਚ ਇੱਕ ਅਫਗਾਨਾਂ ਦੀ ਗੋਲੀ ਨਿਧਾਨ ਸਿੰਘ ਪੰਜ ਹੱਥਾਂ ਦੇ ਘੋੜੇ ਨੂੰ ਆ ਕੇ ਲੱਗਦੀ ਹੈ ਤੇ ਉਹ ਮੌਕੇ ਤੇ ਹੀ ਸ਼ਹੀਦ ਹੋ ਜਾਂਦਾ ਨਿਧਾਨ ਸਿੰਘ ਦਾ ਘੋੜਾ। ਨਿਧਾਨ ਸਿੰਘ ਫਿਰ ਘੋੜੇ ਤੋਂ ਗਿਰ ਜਾਂਦੇ ਨੇ, ਫੇਰ ਉੱਠਦੇ ਨੇ। ਹੁਣ ਇੱਥੇ ਅਫਗਾਨਾਂ ਨੇ ਉਹਨਾਂ ਨੂੰ ਘੇਰ ਲਿਆ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਪੰਜ ਅਫਗਾਨ ਜਿਨ੍ਹਾਂ ਦੇ ਕੱਦ ਜਿਹੜੇ ਆ ਉਹ 7-7 ਫੁੱਟ ਤੋਂ ਵੀ ਉੱਚੇ ਨੇ, ਉਹ ਫਿਰ ਨਿਧਾਨ ਸਿੰਘ ਨੂੰ ਘੇਰ ਲੈਂਦੇ ਆ। ਪਰ ਨਿਧਾਨ ਸਿੰਘ ਦੇਖੋ ਕਿੱਡਾ ਵੱਡਾ ਜ਼ੋਰਾਵਰ ਸੀ, ਕਿੱਡਾ ਵੱਡਾ ਜਰਨੈਲ ਸੀ ਕਿ ਸਿਰਫ 5 ਮਿੰਟ ਦੇ ਵਿੱਚ ਐਡੇ ਵੱਡੇ ਵੱਡੇ ਪਠਾਣਾਂ ਦੇ ਜਰਨੈਲ ਜਿਹੜੇ ਸੀ ਉਹਨਾਂ ਨੂੰ 5 ਮਿੰਟ ਦੇ ਵਿੱਚ ਹੀ ਪਰਲੋਕ ਸਿਧਾਰਤਾ ਸੀ। ਹੁਣ Maharaja Ranjit Singh ਇਹ ਸਭ ਕੁਝ ਦੇਖ ਰਹੇ ਆ, ਉਹਨਾਂ ਦੀ ਬਹਾਦਰੀ ਨੂੰ ਦੇਖ ਰਹੇ ਨੇ। ਤੇ ਜਦੋਂ ਫਿਰ ਨਿਧਾਨ ਸਿੰਘ ਇਹਨਾਂ ਪਠਾਣਾਂ ਨੂੰ ਮਾਰ ਮੁਕਾਉਂਦੇ ਆ, ਉਹਨਾਂ ਦੀਆਂ ਤਲਵਾਰਾਂ ਇਕੱਠੀਆਂ ਕਰ ਲੈਂਦੇ ਆ। ਉਹ ਤਲਵਾਰਾਂ ਇਕੱਠੀਆਂ ਕਰਕੇ Maharaja Ranjit Singh ਦੇ ਪੈਰਾਂ 'ਚ ਰੱਖ ਦਿੰਦੇ ਆ ਤੇ ਜਿੱਤ ਪੱਕੀ ਕਰ ਦਿੰਦੇ ਆ। ਹੁਣ ਇੱਥੇ Maharaja Ranjit Singh ਬਹੁਤ ਖੁਸ਼ ਹੁੰਦੇ ਆ ਤੇ ਉਹਨੂੰ ਚੱਕ ਕੇ ਮੋਢਿਆਂ ਦੇ ਨਾਲ ਲਾ ਲੈਂਦੇ ਆ। ਜ਼ਖਮੀ ਹੋਏ ਨਿਧਾਨ ਸਿੰਘ ਨੂੰ ਮੋਢੇ ਨਾਲ ਲਾ ਕੇ ਕਹਿੰਦੇ ਨੇ ਕਿ ਇਹ ਕੰਮ ਕੋਈ ਦੋ ਹੱਥਾਂ ਵਾਲਾ ਨਹੀਂ, ਇਹ ਕੰਮ ਪੰਜ ਹੱਥਾਂ ਨਾਲ ਹੋਣ ਵਾਲਾ ਸੀ ਤੇ ਅੱਜ ਤੋਂ ਤੂੰ ਮੇਰਾ ਪੰਜ ਹੱਥਾ ਸਰਦਾਰ ਹੈ। ਉਸ ਤੋਂ ਬਾਅਦ ਫਿਰ ਪੰਜ ਹੱਥਾਂ ਦੇ ਨਾਮ ਦੇ ਨਾਲ ਨਿਧਾਨ ਸਿੰਘ ਨੂੰ ਜਾਣਿਆ ਜਾਣ ਲੱਗਿਆ। ਨਿਧਾਨ ਸਿੰਘ ਨੇ ਹਰੀ ਸਿੰਘ ਨਲੂਆ ਦੀ ਫੌਜ ਦੀ ਟੁਕੜੀ ਦੇ ਵਿੱਚ ਹਮੇਸ਼ਾ ਅੱਗੇ ਰਹਿ ਕੇ ਜੰਗਾਂ ਯੁੱਧਾਂ ਕੀਤੀਆਂ ਅਤੇ ਫਿਰ ਸ਼ਹੀਦੀ ਦਾ ਜਾਮ ਵੀ ਪੀਤਾ। ਸੋ ਸਾਡੀ ਕੌਮ ਦੇ ਵਿੱਚ ਬਹੁਤ ਸਾਰੇ ਅਜਿਹੇ ਜਰਨੈਲ ਨੇ ਜਿਨ੍ਹਾਂ ਦੇ ਅੱਗੇ ਅਸੀਂ ਸਿਜਦਾ ਕਰਦੇ ਹਾਂ, ਸਾਡਾ ਸਿਰ ਝੁਕਦਾ। ਅਜਿਹੇ ਹੋਰ ਜਰਨੈਲਾਂ ਦੇ ਇਤਿਹਾਸ ਤੋਂ ਜਾਣੂ ਹੋਣ ਵਾਸਤੇ ਦੇਖਦੇ ਰਹੋ Sikh Universe ਚੈਨਲ। ਫਿਲਹਾਲ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।